ਤਾਂ ਮੈਨੂੰ ਲੱਗਦਾ ਸ਼ਨੀਵਾਰ ਐਤਵਾਰ ਵੀ ਇੱਥੇ ਕੋਈ ਐਡੀ ਗੱਲਬਾਤ ਰਹੀ ਨਹੀਂ, ਪਤਾ ਨਹੀਂ ਤਾਂ ਲੋਕਾਂ ਕੋਲੇ ਪੈਸਾ ਹੈ ਨਹੀਂਗਾ, ਮਾਰਕੀਟ 'ਚ ਪੈਸਾ ਨਹੀਂ ਘੁੰਮ ਰਿਹਾ, ਉਹਦੇ ਕਰਕੇ ਮਤਲਬ ਜੇਬਾਂ ਖਾਲੀ ਨੇ। ਜੇ ਕਿਸੇ ਨੇ ਦੋ ਜਾਂ ਚਾਰ ਸੂਟ ਲੈਣੇ ਨੇ, ਮਤਲਬ ਇੱਕ ਅੱਧੇ ਨਾਲ ਹੀ ਸਾਰਦਾ ਬੰਦਾ। ਜਿੰਨਾ ਸਮਾਨ ਆ ਜ਼ਰੂਰਤ ਦਾ, ਹੁਣੀ ਇੱਕੋ ਵਾਰੀ ਸ਼ਾਪਿੰਗ ਕਰ ਲਈ ਅੱਜ ਟਾਈਮ ਕੱਢ ਕੇ, ਰੌਣਕਾਂ ਲੱਗੀਆਂ ਨੇ ਲੁਧਿਆਣੇ।
ਘਰ ਲਈ ਹੈ ਨਾ?
ਹਾਂਜੀ।
ਅੱਛਾ, ਰਵਾਇਤ ਜੀ ਬਣ ਗਈ ਹੈ ਨਾ ਘਰ ਦੇ ਲਈ ਪਰਦੇ ਔਰ ਚਾਦਰਾਂ ਦੀਵਾਲੀ ਦੇ ਮੌਕੇ ਚੰਗੀਆਂ ਹੋਣੀਆਂ।
ਜੇ ਦੀਵਾਲੀ ਦੇ ਮੌਕੇ ਘਰੇ ਨਾ ਸ਼ਿੰਗਾਰਿਆ ਫਿਰ ਫਾਇਦਾ ਕੀ?
ਹਾਂਜੀ, ਪਸੰਦ ਤਾਂ ਕੀਤਾ ਜਾਂਦਾ, ਪਰ ਅਸੀਂ ਲਏ ਨਹੀਂ। ਅਸੀਂ ਮਾਛੀਵਾੜਾ ਸਾਹਿਬ ਤੋਂ ਆਏ ਨਾ, ਉੱਥੋਂ ਉੱਥੇ ਹੀ ਲਏ।
ਖਾਸ ਖਰੀਦਦਾਰੀ ਕਰਨ ਆਏ ਹੋ ਤਿਉਹਾਰ ਦੇ ਮੌਕੇ ਹੈ?
ਹਾਂਜੀ। ਹਾਂਜੀ ਹਾਂਜੀ।
ਅੱਛਾ, ਕਿੱਦਾਂ?
ਤਰੀਕ ਦੁਸ਼ਹਿਰੇ ਤੋਂ ਲੈ ਕੇ ਤੁਸੀਂ ਅੱਜ ਤੱਕ ਮੰਨ ਕੇ ਚੱਲੋ, ਕੁਛ ਕਾ ਹੁਣ ਤਰੀਕਾਂ ਲਾਸਟ ਆ ਰਹੀਆਂ ਨੇ। ਲਾਸਟ ਤਰੀਕਾਂ ਦਾ ਬੰਦਾ ਕਹਿੰਦਾ ਆਟੇ ਦੀ ਥੈਲੀ ਵੀ ਦਸ ਕਿਲੋ ਦੀ ਜਗ੍ਹਾ ਪੰਜ ਕਿਲੋ ਹੀ ਲੈ ਲਓ। ਮੇਰੀ ਗੱਲ ਸਮਝਦੇ ਹੋ? ਮਹਿੰਗਾਈ ਕਰਕੇ ਅਗਲਾ ਕਹਿੰਦਾ ਜੇਬਾਂ ਖਾਲੀ ਹੁੰਦੀਆਂ ਨੇਗੀਆਂ।
ਮੇਨ ਜ਼ਿਆਦਾ ਜੀ ਅੱਜ ਕਰਟਨ ਔਰ ਬੈੱਡਸ਼ੀਟ ਜ਼ਿਆਦਾ ਵਿਕ ਰਹੀ ਹੈ, ਕਿਉਂਕਿ ਹਰ ਕੋਈ ਤਿਉਹਾਰ ਦੇ ਮੌਕੇ 'ਤੇ ਨਵੇਂ ਕਰਟਨ ਲਗਾਉਂਦੇ ਨੇ ਔਰ ਬੈੱਡਸ਼ੀਟ ਨਵੀਂ ਵਿਛਾਉਂਦੇ ਨੇ।
ਜਦੋਂ ਗੋਲਡ ਜੁਐਲਰੀ ਸ਼ਾਪ ਤੇ ਗਏ ਆ ਯਾਰ, ਉੱਥੋਂ ਰੋਡ ਸੁਣ ਕੇ ਹੀ ਮੁੜਿਆ ਇਸ ਤੋਂ। ਮੈਂ ਕਿਹਾ ਯਾਰ ਉਹਨਾਂ ਨੇ ਰੇਟ ਹੀ ਇਹੋ ਜਿਹਾ ਦੱਸਤਾ, ਚਾਂਦੀ ਦਾ ਰੇਟ ਇੰਨਾ ਉੱਚਾ ਹੋਇਆ ਹੋਇਆ ਵਾ। ਮੰਨ ਕੇ ਚੱਲੋ ਪੰਜਾਹ ਪੰਜਾਹ ਮੰਨ ਕੇ ਚੱਲੋ, ਆਉਣ ਵਾਲੇ ਦਿਨਾਂ 'ਚ ਹੋ ਸਕਦਾ ਹੋਰ ਵੀ ਮੰਦੀ ਵਾਲੀ ਇਹ ਸਾਰਾ ਨਹੀਂ, ਐਡੇ ਪੈਸੇ ਨਾ ਘੁੰਮਣ ਕਰਕੇ ਸਿਰਫ ਪਰੇਸ਼ਾਨੀਆਂ ਹੀ ਨੇ ਲੋਕਾਂ ਦੀਆਂ।
ਤਾਂਬੇ ਦੀ ਲੈ ਕੇ ਜਾਵਾਂਗੇ।
ਤਾਂਬੇ ਦੀ?
ਹਾਂਜੀ।
ਅੱਛਾ, ਸੋਨਾ ਇੰਨਾ ਜ਼ਿਆਦਾ ਮਹਿੰਗਾ ਹੋ ਗਿਆ, ਲੱਗਦਾ ਕਿ ਆਮ ਲੋਕ ਅਫੋਰਡ ਕਰ ਪਾਣਗੇ?
ਨਹੀਂ ਨਹੀਂ, ਸੋਨਾ ਤੇ ਬਹੁਤ ਮਹਿੰਗਾ ਹੈ, ਸੋਨਾ ਨਹੀਂ।
ਤੋਂ ਹੜ੍ਹ ਆਏ ਨੇ, ਲੋਕ ਮਾਨਸਿਕ ਰੂਪ ਤੇ ਵੀ ਟੁੱਟੇ ਨੇ, ਫਾਈਨੈਂਸ਼ਲੀ ਵੀ ਟੁੱਟੇ ਨੇਗੇ ਸਾਰੇ ਪਾਸੇ, ਪਰ ਪੰਜਾਬੀਆਂ ਨੇ ਫਿਰ ਵੀ ਹੱਲਾਸ਼ੇਰੀਆਂ ਦਿੱਤੀਆਂ ਨੇ, ਜਿੱਥੇ ਜਿੱਥੇ ਹੜ੍ਹ ਆਏ ਨੇ ਉਹਨਾਂ ਦੀ ਸਪੋਰਟ ਕੀਤੀ ਆ।
ਹਾਂ, ਮਹਿੰਗਾਈ ਲੱਗ ਰਹੀ ਹੈ, ਇਹ ਚੀਜ਼ ਫੀਲ ਹੋ ਰਿਹਾ ਬਾਜ਼ਾਰ 'ਚ ਆ ਕੇ ਸਾਨੂੰ ਅੱਜ। ਹਾਂਜੀ ਹਾਂਜੀ, ਸਾਰੀ ਚੀਜ਼ਾਂ ਮਹਿੰਗੀਆਂ ਨੇ, ਕੱਪੜੇ ਵੀ ਬਹੁਤ ਰੇਟ ਹਾਈ ਹੋਇਆ ਪਿਆ, ਸ਼ੂ ਲੈਣੇ ਸੀ ਬੱਚਿਆਂ ਦੇ, ਉਹਦੇ ਵੀ ਚਾਰਜਿਸ ਬਹੁਤ ਜ਼ਿਆਦਾ ਅਪ ਹੋਏ ਪਏ ਨੇ।
ਹਾਂਜੀ ਹਾਂਜੀ, ਹੁਣ ਤਾਂ ਪਿੱਤਲ ਭਾਂਡੇ ਵਰਤੋਂ ਚ ਰਹਿ ਗਏ, ਹੁਣ ਸੋਨਾ ਸਾਨਾ ਤਾਂ ਬਹੁਤ ਦੂਰ ਦੀ ਗੱਲ ਆ।
ਦੀਵਾਲੀ ਦੇ ਤਿਉਹਾਰ ਦੀਆਂ ਅਗਰ ਕਹੀਏ ਕਿ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਲੋਕ ਖਰੀਦਦਾਰੀ ਕਰਨ ਬਾਜ਼ਾਰ ਪਹੁੰਚ ਰਹੇ ਨੇ ਔਰ ਅਗਰ ਇਸ ਤਿਉਹਾਰ ਦੇ ਉੱਤੇ ਖਾਸ ਕਰ ਗੱਲ ਕਰੀਏ ਧਨਤੇਰਸ ਨੂੰ ਲੈ ਕੇ ਵੀ ਲੋਕ ਖਰੀਦਦਾਰੀ ਕਰਦੇ ਆ ਔਰ ਪ੍ਰਥਾ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਚੀਜ਼ਾਂ ਨੇ, ਜਾਂ ਕਹੀਏ ਇਹਨੂੰ ਰਿਵਾਇਤਾਂ ਵੀ ਅਸੀਂ ਜਿਹੜੀਆਂ ਕਹਿ ਸਕਦੇ ਹੈਗੇ ਆ। ਔਰ ਦੀਵਾਲੀ ਔਰ ਖਾਸ ਕਰਕੇ ਧਨਤੇਰਸ ਦੇ ਮੌਕੇ ਦੇ ਉੱਤੇ ਘਰ ਦੀ ਸਾਜ ਸੱਜਾ ਦਾ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈਗਾ ਔਰ ਇਸੀ ਕਾਰਨ ਅ, ਧਨਤੇਰਸ ਅਤੇ ਦੀਵਾਲੀ ਦੇ ਮੌਕੇ ਲੋਕ ਅ, ਜਿਹੜੇ ਜਿੱਥੇ ਬਰਤਨ ਖਰੀਦਣੇ ਪਸੰਦ ਕਰਦੇ ਨੇ, ਉੱਥੇ ਹੀ ਨਾਲ ਹੀ ਜ਼ਿਆਦਾਤਰ ਮਹਿਲਾਵਾਂ ਘਰ ਦੇ ਲਈ ਸੋਫਾ ਸੈੱਟ, ਬੈੱਡ ਸ਼ੀਟਸ ਜਾਂ ਫਿਰ ਟਾਵਲਸ ਵਗੈਰਾ ਦੀ ਜ਼ਿਆਦਾ ਖਰੀਦਦਾਰੀ ਕਰਦੀਆਂ ਨੇ। ਹਾਲਾਂਕਿ ਪੂਰੇ ਘਰ ਨੂੰ ਸਜਾਉਣ ਦੀ ਜਿਹੜੀ ਹੈ ਤਿਆਰੀ ਕੀਤੀ ਜਾਂਦੀ ਹੈ, ਇੱਕ ਨਵੀਆਂ ਚੀਜ਼ਾਂ ਜਿਹੜੀਆਂ ਖਰੀਦੀਆਂ ਜਾਂਦੀਆਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਕਸਟਮਰ ਜਿਹੜੇ ਨੇ ਖਾਸ ਕਰਕੇ ਕਰਟਨਸ, ਪਰਦੇ, ਬੈੱਡ ਸ਼ੀਟਸ, ਪਿੱਲੋ ਵਗੈਰਾ ਅ, ਜਿਹੜੇ ਨੇ ਖਰੀਦ ਰਹੇ ਨੇ। ਇਹ ਰਿਵਾਇਤ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ, ਚਾਹੇ ਆਪਾਂ ਬਰਤਨਾਂ ਦੀ ਗੱਲ ਕਰ ਲਈਏ, ਚਾਹੇ ਉਹ ਸਟੀਲ ਦੇ ਬਰਤਨ ਹੋਣ ਜਾਂ ਤਾਂਬੇ ਔਰ ਪਿੱਤਲ ਦੇ ਬਰਤਨਾਂ ਨੂੰ ਜਿਹੜੀ ਹੈ ਅਹਿਮੀਅਤ ਦਿੱਤੀ ਜਾਂਦੀ ਹੈ, ਉੱਥੇ ਹੀ ਘਰ ਦੇ ਖੂਬਸੂਰਤੀ ਨੂੰ ਵਧਾਉਣ ਦੇ ਲਈ ਨਵੇਂ ਪਰਦੇ ਅਤੇ ਚਾਦਰਾਂ ਵੀ ਜਿਹੜੀਆਂ ਨੇ ਲੋਕ ਜ਼ਿਆਦਾ ਖਰੀਦਦੇ ਨੇ, ਕਿਉਂਕਿ ਇਹਨਾਂ ਇਸ ਤਿਉਹਾਰ ਦੇ ਉੱਤੇ ਘਰ ਨੂੰ ਜਿਹੜਾ ਹੈ ਬਹੁਤ ਮਹੱਤਵ ਦਿੱਤਾ ਜਾਂਦਾ ਹੈ, ਘਰ ਨੂੰ ਖੂਬਸੂਰਤ ਬਣਾਇਆ ਜਾਂਦਾ, ਸਜਾਇਆ ਜਾਂਦਾ। ਇਸ ਕਰਕੇ ਕਰਟਨਸ ਔਰ ਬੈੱਡ ਸ਼ੀਟਸ ਦੀ ਖਰੀਦਦਾਰੀ ਜਿਹੜੀ ਹੈ ਜ਼ਿਆਦਾ ਹੁੰਦੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਦੁਕਾਨਦਾਰ ਲਗਾਤਾਰ ਆਪਣੇ ਗ੍ਰਾਹਕਾਂ ਨੂੰ ਨਵੇਂ ਪਰਦੇ, ਚਾਦਰਾਂ ਅਤੇ ਟਾਵਲਸ, ਬੈੱਡ ਸ਼ੀਟਸ ਵਗੈਰਾ ਦਿਖਾ ਰਹੇ ਨੇ ਔਰ ਇਹੀ ਘਰ ਦੀ ਸਾਜ ਸੱਜਾ 'ਚ ਜ਼ਿਆਦਾ ਇਸਤੇਮਾਲ ਹੁੰਦਾ ਹੈ। ਗੱਲਬਾਤ ਕਰ ਲੈਂਦੇ ਹਾਂ ਦੁਕਾਨਦਾਰ ਨਾਲ ਕਿ ਇਸ ਤਿਉਹਾਰ ਦੇ ਮੌਕੇ ਤੇ ਜਿੱਥੇ ਖੁਦ ਆਪਣੇ ਲਈ ਜਿਹੜੇ ਲੋਕ ਖਰੀਦਦਾਰੀ ਕਰਦੇ ਹੈ, ਉੱਥੇ ਹੀ ਜ਼ਿਆਦਾਤਰ ਲੋਕ ਜਿਹੜੇ ਨੇ ਘਰ ਨੂੰ ਖੂਬਸੂਰਤ ਬਣਾਉਣ ਲਈ, ਉਹਦੀ ਸਾਜ ਸੱਜਾ ਦੇ ਲਈ ਨਵੇਂ ਪਰਦੇ, ਨਵੀਆਂ ਚਾਦਰਾਂ, ਨਵੇਂ ਟਾਵਲਸ, ਯਾਨੀ ਕਿ ਹਰ ਇੱਕ ਨਵੀਂ ਚੀਜ਼ ਖਰੀਦਦੇ ਆ ਜਿਹਦੇ ਨਾਲ ਘਰ ਦੀ ਖੂਬਸੂਰਤੀ ਵਧੇ। ਇੱਥੇ ਤੁਸੀਂ ਦੇਖੋ ਕਿ ਲਗਾਤਾਰ ਕਸਟਮਰ ਜਿਹੜੇ ਨੇ ਪਹੁੰਚ ਰਹੇ ਨੇ, ਖਰੀਦਦਾਰੀ ਕਰ ਰਹੇ ਨੇ ਔਰ ਧਨਤੇਰਸ ਦਾ ਮੌਕਾ ਵੀ ਹੈ। ਧਨਤੇਰਸ ਦੇ ਮੌਕੇ ਦੇ ਉੱਤੇ
ਆ ਜੀ ਉੱਨੀ ਸੌ ਸੌ। ਆ ਜਾਓ ਅੱਗੇ ਜੀ, ਅੱਗੇ ਆ ਜਾਓ। ਹਾਂਜੀ ਹਾਂਜੀ, ਦੋ।
ਧਨਤੇਰਸ ਦੇ ਮੌਕੇ ਦੇ ਉੱਤੇ ਘਰ ਨੂੰ ਖੂਬਸੂਰਤ ਬਣਾਉਣ ਲਈ ਔਰ ਖਾਸ ਕਰਕੇ ਦੀਵਾਲੀ ਔਰ ਗੁਰਪੁਰਬ ਦੇ ਮੌਕੇ ਜਿਹੜੇ ਆ ਘਰ ਨੂੰ ਵਿਸ਼ੇਸ਼ ਅਹਿਮੀਅਤ ਦਿੱਤੀ ਜਾਂਦੀ ਹੈ। ਗੱਲਬਾਤ ਕਰ ਲੈਂਦੇ ਆ ਕਿ ਕੀ ਕੀ ਜਿਹੜੀ ਹੈ ਖਰੀਦਦਾਰੀ ਕੀਤੀ ਜਾਂਦੀ ਹੈ ਲੋਕਾਂ ਵੱਲੋਂ ਔਰ ਕੀ ਕੀ ਜਿਹੜਾ ਪਸੰਦ ਕੀਤਾ ਜਾ ਰਿਹਾ। ਇੱਥੇ ਕੀ ਕੀ ਅੱਜ ਖਰੀਦਦਾਰੀ ਕਰਨ ਪਹੁੰਚੇ ਭੈਣ ਜੀ?
ਪਰਦੇ ਲਏ ਆ ਜੀ ਮਕਾਨ ਘਰ ਵਾਸਤੇ।
ਹਾਂ, ਅੱਛਾ, ਦੀਵਾਲੀ ਦੇ ਮੌਕੇ, ਧਨਤੇਰਸ ਦੇ ਮੌਕੇ ਹੈ ਨਾ, ਆਪਾਂ ਆਪਣੇ ਲਈ ਤਾਂ ਵਧੀਆ ਚੀਜ਼ਾਂ ਲੈਂਦੇ ਆ, ਘਰ ਨੂੰ ਵੀ ਖੂਬਸੂਰਤ ਬਣਾਉਣ ਲਈ ਚੀਜ਼ਾਂ ਲੈਂਦੇ ਆ ਨਾ।
ਹਾਂਜੀ, ਪਰਦੇ ਉਸੇ ਵਾਸਤੇ ਲਏ ਆ।
ਅੱਛਾ, ਘਰ ਲਈ ਪਰਦੇ, ਚਾਦਰਾਂ, ਬੈੱਡ ਸ਼ੀਟਸ ਵਗੈਰਾ ਹੈ ਨਾ, ਇਹ ਪਸੰਦ ਕੀਤਾ ਜਾਂਦਾ ਅੱਜ ਕੱਲ੍ਹ?
ਹਾਂਜੀ, ਪਸੰਦ ਤਾਂ ਕੀਤਾ ਜਾਂਦਾ, ਪਰ ਅਸੀਂ ਲਏ ਨਹੀਂ, ਅਸੀਂ ਮਾਛੀਵਾੜਾ ਸਾਹਿਬ ਤੋਂ ਆਏ ਨਾ, ਉੱਥੋਂ ਉੱਥੇ ਹੀ ਲਏ।
ਅੱਛਾ, ਖਾਸ ਖਰੀਦਦਾਰੀ ਕਰਨ ਆਏ ਹੋ ਤਿਉਹਾਰ ਦੇ ਮੌਕੇ ਹੈ।
ਹਾਂਜੀ, ਖਰੀ ਹਾਂਜੀ ਹਾਂਜੀ।
ਅੱਛਾ, ਕਿੱਦਾਂ ਦੇ ਪਰਦੇ ਅੱਜ ਕੱਲ੍ਹ ਚੱਲਦੇ ਆ, ਕਿੱਦਾਂ ਦੇ ਪਸੰਦ ਕੀਤੇ ਤੁਸੀਂ?
ਪਤਾ ਨੀ ਜੀ।
ਨਹੀਂ, ਤੁਸੀਂ ਕਿੱਦਾਂ ਦੇ, ਮਤਲਬ ਕੋਈ ਵਧੀਆ ਆਪਣੇ ਘਰ ਨੂੰ ਮੈਚ ਕਰਦੇ ਹੋਏ?
ਹਾਂਜੀ, ਜਿੱਦਾਂ ਦੇ ਪਸੰਦ ਆਉਂਦੇ ਆ ਉਦਾਂ ਦੇ ਲੈ ਲਈਦੇ ਆ।
ਜੀ ਬਿਲਕੁਲ, ਨਵੇਂ ਡਿਜ਼ਾਈਨ ਇੱਥੇ ਹਰ ਇੱਕ ਦੀ ਟ੍ਰੈਂਡ ਦੇ ਨਾਲ ਜੁੜੀ ਹੋਈ ਹੈ। ਉਹ ਦੁਕਾਨਦਾਰ ਮੌਜੂਦ ਨੇ, ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਦੀਵਾਲੀ ਦੇ ਮੌਕੇ ਜਿੱਥੇ ਆਪਾਂ ਆਪਣੇ ਲਈ ਜਿਹੜੀ ਹੈ ਖਰੀਦਦਾਰੀ ਕਰਦੇ ਹਾਂ, ਉੱਥੇ ਘਰ ਨੂੰ ਵੀ ਬਹੁਤ ਮਹੱਤਵ ਦਿੰਦੇ ਆ ਨਾ, ਘਰ ਦੇ ਪਰਦੇ ਹੋਣ, ਬੈੱਡ ਸ਼ੀਟ ਹੋਣ, ਚਾਦਰਾਂ ਹੋਣ, ਸਰਾਣੇ ਹੋਣ, ਇਹਦੀ। ਅੱਛਾ, ਅੱਜ ਕੱਲ੍ਹ ਕੀ ਚੀਜ਼ ਜਿਹੜੀ ਖਾਸ ਚੱਲ ਰਹੀ ਹੈ?
ਮੇਨ ਜ਼ਿਆਦਾ ਜੀ ਅੱਜ ਕੱਲ੍ਹ ਕਰਟਨ ਔਰ ਬੈੱਡਸ਼ੀਟ ਜ਼ਿਆਦਾ ਵਿਕ ਰਹੀ ਹੈ, ਕਿਉਂਕਿ ਹਰ ਕੋਈ ਤਿਉਹਾਰ ਦੇ ਮੌਕੇ 'ਤੇ ਨਵੇਂ ਕਰਟਨ ਲਗਾਉਂਦੇ ਨੇ ਔਰ ਬੈੱਡਸ਼ੀਟ ਨਵੀਂ ਵਿਛਾਉਂਦੇ ਨੇ। ਖੁਸ਼ੀ ਦਾ ਮੌਕਾ ਹੁੰਦਾ, ਦੀਵਾਲੀ ਦਾ ਤਿਉਹਾਰ ਹੈ, ਗੁਰਪੁਰਬ ਵੀ ਆਉਂਦਾ ਅਤੇ ਦੀਵਾਲੀ ਦਾ ਤਿਉਹਾਰ ਵੀ ਹੈ। ਹਰ ਕੋਈ ਖੁਸ਼ੀ ਨਾਲ ਇਹ ਨਵੀਂ ਤੋਂ ਨਵੀਂ ਚੀਜ਼ ਘਰ ਵਿਛਾਉਂਦੇ ਅਤੇ ਪਰਦੇ ਲਗਾਉਂਦੇ ਨੇ।
ਬਿਲਕੁਲ। ਅੱਛਾ, ਇਹ ਆਪਾਂ ਕਹੀਏ ਰਿਵਾਇਤ ਨਾਲ ਵੀ ਜੁੜ ਗਿਆ ਕਿ ਆਪਣੇ ਬੈੱਡ ਸ਼ੀਟ ਤਾਂ ਆਪਾਂ ਮਸਟ ਜਿਹੜੀ ਹੈ ਜ਼ਰੂਰੀ ਲੈਂਦੇ ਹੀ ਲੈਂਦੇ ਆ, ਹੈ ਨਾ, ਇਹਨੂੰ ਰਿਵਾਇਤ ਅੱਜ ਕੱਲ੍ਹ ਕਿੱਦਾਂ ਦੀਆਂ ਬੈੱਡ ਸ਼ੀਟਸ ਲੋਕ ਪਸੰਦ ਕਰ ਰਹੇ, ਕੋਈ ਟ੍ਰੈਂਡ ਚੱਲ ਰਿਹਾ ਹੈ?
ਅੱਜ ਕੱਲ੍ਹ ਕਲਰਫੁਲ ਬੈੱਡਸ਼ੀਟ ਚੱਲ ਰਹੀ ਨੇ, ਨਵੇਂ ਤੋਂ ਨਵੇਂ ਕਲਰ, ਯੈਲੋ, ਗ੍ਰੀਨ, ਪਿੰਕ, ਸਾਰੀਆਂ ਇਸ ਤਰ੍ਹਾਂ ਬੈੱਡਸ਼ੀਟ ਚੱਲ ਰਹੀਆਂ ਨੇ। ਨਵੇਂ ਤੋਂ ਨਵੇਂ ਫਲਾਵਰ ਚੱਲ ਰਹੇ ਨੇ, ਇਸ ਤਰ੍ਹਾਂ ਬੈੱਡਸ਼ੀਟ ਚੱਲ ਰਹੀ ਹੈ।
ਅੱਛਾ, ਅਗਰ ਮੈਂ ਆਪਣੀ ਦੁਕਾਨ ਦੀ ਗੱਲ ਕਰਾਂ ਤਾਂ ਆਪਣੇ ਕੋਲ ਕਿਹੜੀ ਕਿਹੜੀ?
ਸਾਡੇ ਕੋਲ ਮੇਨ ਜ਼ਿਆਦਾ ਬੈੱਡਸ਼ੀਟ ਔਰ ਪਰਦੇ ਜ਼ਿਆਦਾ ਵਿਕ ਰਹੇ।
ਪਰਦੇ ਜ਼ਿਆਦਾ, ਪਰਦੇ, ਠੀਕ ਹੈ।
ਹਾਂਜੀ, ਬੈੱਡਸ਼ੀਟ ਔਰ ਪਰਦੇ। ਹਾਂਜੀ,
ਇੱਥੇ ਪਰਦੇ ਨਵੇਂ ਨਵੇਂ ਡਿਜ਼ਾਈਨ ਦੇ ਇੱਥੇ ਬੈੱਡ ਸ਼ੀਟ ਆਏ ਗਏ ਨੇ। ਉਹਨਾਂ ਦੇ ਖੂਬਸੂਰਤ ਘਰ ਨੂੰ ਜਿਹੜਾ ਖੂਬਸੂਰਤ ਬਣਾਉਣ ਲਈ ਇਹਨਾਂ ਪਰਦਿਆਂ ਦੀ ਖਰੀਦਦਾਰੀ ਖਾਸ ਕਰਕੇ ਦੀਵਾਲੀ, ਗੁਰਪੁਰਬ ਦੇ ਮੌਕੇ ਜਿਹੜਾ ਉਹ ਜ਼ਰੂਰ ਲਿੱਤੇ ਜਾਂਦੇ। ਅਗਰ ਮੈਂ ਤੁਹਾਨੂੰ ਦਿਖਾਵਾਂ, ਇੱਥੇ ਕਰਟਨਸ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕਰਟਨਸ, ਇਹਨਾਂ ਦੀ ਵੀ ਵਿਸ਼ੇਸ਼ ਤੌਰ ਤੇ ਖਰੀਦਦਾਰੀ ਕੀਤੀ ਜਾਂਦੀ ਹੈ। ਇੱਧਰ ਦੇਖੋ ਤੁਸੀਂ, ਕਸਟਮਰ ਜਿਹੜੇ ਨੇ ਉਹ ਕਰਟਨ ਦੇਖਣ ਲਈ, ਕਰਟਨ ਪਸੰਦ ਕਰਨ ਲਈ ਆਏ ਹੋਏ ਨੇ। ਵੀਰਾ ਜੀ, ਘਰ ਦੇ ਲਈ ਪਰਦੇ ਖਰੀਦਣ ਲਈ ਆਏ ਹੋ?
ਆ ਜਾਓ ਅੱਗੇ।
ਹਾਂਜੀ ਹਾਂਜੀ।
ਅੱਛਾ, ਦੀਵਾਲੀ ਦੇ ਮੌਕੇ ਤੇ ਤਿਉਹਾਰਾਂ ਤੇ ਆਪਾਂ ਨਾ ਪਸੰਦ ਕਰਦੇ ਹਾਂ ਜ਼ਿਆਦਾ ਇਹ ਚੀਜ਼ਾਂ।
ਹਾਂਜੀ ਹਾਂਜੀ, ਸਹੀ ਗੱਲ ਹੈ।
ਜੀ। ਇੱਥੇ ਦੇਖੋ ਜਿਹੜੇ ਪਰਦੇ ਖਰੀਦੇ ਜਾ ਰਹੇ ਨੇ ਔਰ ਨਾਲ ਹੀ ਜ਼ਿਆਦਾਤਰ ਬੈੱਡ ਸ਼ੀਟ। ਭੈਣ ਜੀ, ਤੁਸੀਂ ਕੀ ਚੀਜ਼ ਪਸੰਦ ਕੀਤੀ ਅੱਜ? ਤੁਸੀਂ ਕੀ ਕੀ ਖਰੀਦਿਆ ਜੀ ਭੈਣ ਜੀ?
ਅਸੀਂ ਤਾਂ ਜੀ ਪਰਦੇ ਖਰੀਦਦੇ ਆ।
ਅੱਛਾ, ਘਰ ਲਈ ਹੈ ਨਾ।
ਹਾਂਜੀ।
ਅੱਛਾ, ਰਵਾਇਤ ਜੀ ਬਣ ਗਈ ਹੈ ਨਾ, ਘਰ ਦੇ ਲਈ ਪਰਦੇ ਔਰ ਚਾਦਰਾਂ ਦੀਵਾਲੀ ਦੇ ਮੌਕੇ ਚੰਗੀਆਂ ਹੋਣੀਆਂ ਚਾਹੀਦੀਆਂ।
ਜੇ ਦੀਵਾਲੀ ਦੇ ਮੌਕੇ ਘਰੇ ਨਾ ਸ਼ਿੰਗਾਰਿਆ ਫਿਰ ਫਾਇਦਾ ਕੀ? ਹਾਂਜੀ।
ਅੱਛਾ, ਹੋਰ ਅੱਜ ਅਗਰ ਮੈਂ ਕਹਾਂ ਦੀਵਾਲੀ ਦੇ ਵਿੱਚ ਹੋਰ ਕੀ ਕੀ ਚੀਜ਼ ਤੁਸੀਂ ਬਾਜ਼ਾਰ ਆਏ ਹੋ, ਕੀ ਕੀ ਸੋਚ ਕੇ ਆਏ ਹੋ, ਕੀ ਕੀ ਖਰੀਦਣਾ ਹੈ ਅੱਜ?
ਸੋਚਿਆ ਤਾਂ ਬਹੁਤ ਕੁਛ ਆ, ਪਰ ਮਹਿੰਗਾਈ ਵੀ ਥੋੜ੍ਹੀ ਜਿਹੀ ਜ਼ਿਆਦਾ। ਮੇਨ ਗੱਲ ਤਾਂ ਇੱਥੇ ਮੁੱਕਦੀ ਆ ਨਾ।
ਹਾਂ, ਅੱਛਾ, ਇਹ ਚੀਜ਼ ਜ਼ਰੂਰ ਦੱਸਿਓ ਕਿ ਆਪਾਂ ਕਈ ਸਾਲਾਂ ਤੋਂ ਕਹਿੰਦੇ ਆ ਰਹੇ ਹਾਂ ਨਾ ਦੀਵਾਲੀ ਥੋੜੀ ਜਿਹੀ ਮੰਦੀ ਹੈ, ਇਸ ਵਾਰ ਦੀ ਅਗਰ ਮੈਂ ਦੀਵਾਲੀ ਦੀ ਗੱਲ ਕਰਾਂ ਤਾਂ ਕਿੱਦਾਂ?
ਹਾਂਜੀ। ਦੀਵਾਲੀ ਦਾ ਇਸ ਵਾਰ ਵੀ ਮੰਦਾ ਹੀ ਆ, ਕਿਉਂਕਿ ਕੁਛ ਹੜ੍ਹਾਂ ਕਰਕੇ ਹੋ ਗਏ ਲੋਕ, ਕੁਛ ਥੋੜ੍ਹਾ ਜਿਹਾ ਇਸ ਵਾਰ ਫਸਲਾਂ ਨੇ ਘਾਟਾ ਦੇ ਦਿੱਤਾ ਜ਼ਿਮੀਂਦਾਰਾਂ ਨੂੰ।
ਉਹਦਾ ਪਿਆ ਫਰਕ ਹੈ ਨਾ।
ਹਾਂਜੀ, ਉਹਦਾ ਬਹੁਤ ਜ਼ਿਆਦਾ ਫਰਕ ਹੈ ਜੀ। ਬਾਕੀ ਗੋਲਡ ਮਹਿੰਗਾ ਹੋ ਗਿਆ, ਤੁਹਾਨੂੰ ਪਤਾ ਹੀ ਹੈ ਹੁਣ ਅੱਜ ਕੱਲ੍ਹ।
ਅੱਗੇ ਤਾਂ ਆਪਾਂ ਧਨਤੇਰਸ ਦੇ ਉੱਤੇ ਸੋਨਾ ਤਾਂ ਜ਼ਰੂਰ ਖਰੀਦਦੇ ਖਰੀਦਦੇ ਸੀ,
ਸੀ ਹੁਣ ਆਪਣੇ ਆਮ ਆਦਮੀ ਦੇ ਬਜਟ ਤੋਂ ਬਾਹਰ ਆ ਸੋਨਾ, ਗਰੀਬ ਬੰਦਾ ਤਾਂ ਨਹੀਂ ਖਰੀਦ ਸਕਦਾ ਜੀ।
ਉਹਦੀ ਤਾਂ ਥਾਂ ਰਹਿਣਾ ਜਾਂ ਤਾਂ ਫਿਰ ਪਿੱਤਲ ਜਾਂ ਫਿਰ ਤਾਂਬੇ ਦੇ ਭਾਂਡੇ ਲੋਕ।
ਤਾਂਬੇ ਦੇ ਭਾਅ ਵਿਕੂਗਾ। ਇਸ ਲਈ ਸਰਕਾਰਾਂ ਨੂੰ ਤਾਂ ਕੁਛ ਨਾ ਕੁਛ ਰੋਕਥਾਮ ਕਰਨੀ ਚਾਹੀਦੀ ਹੈ ਗੋਲਡ ਪਰ, ਕਿਉਂਕਿ ਆਮ ਆਦਮੀ ਦੇ ਬਜਟ 'ਚ ਚੀਜ਼ ਹੋਵੇ।
ਬਿਲਕੁਲ। ਅੱਛਾ, ਇਹ ਇੱਕ ਚੀਜ਼ ਭੈਣ ਜੀ ਬਸ ਇੱਕ ਆਖਰੀ ਹੈਗਾ, ਅਗਰ ਆਪਾਂ ਸੋਨਾ ਇਸ ਤਿਉਹਾਰ ਦੇ ਮੌਕੇ ਨਹੀਂ ਖਰੀਦ ਸਕਦੇ ਤਾਂ ਕਿੱਦਾਂ ਫਿਰ ਕਿਹੜੀ ਚੀਜ਼ ਨਾਲ ਆਪਾਂ ਕਰ ਸਕਦੇ ਹਾਂ?
ਫਿਰ ਤਾਂ ਹੁਣ ਆਹ ਮਿੱਟੀ ਦੇ ਭਾਂਡੇ ਹੀ ਰਹਿ ਗਏ ਜੀ ਬਸ, ਹੋਰ ਬੰਦਾ ਕਿਆ ਖਰੀਦ ਸਕਦਾ? ਕੁਛ ਨਹੀਂ ਖਰੀਦ ਸਕਦਾ।
ਆਪਣੇ ਚਾਅ ਤਾਂ ਜਾਣੀ ਵਿੱਚ ਹੀ ਨੇ
ਆਪਣੇ ਵਿੱਚੇ ਹੀ ਰਹਿ ਗਏ ਜੀ। ਮਾ ਗਰੀਬ ਬੰਦੇ ਦਾ ਅੱਜ ਕੱਲ੍ਹ ਕੁਛ ਨਹੀਂ ਹੈ।
ਤੇ ਬਾਇੰਗ ਪਾਵਰ ਕਿਤੇ ਨਾ ਕਿਤੇ ਘੱਟ ਹੋ ਗਈ ਹੈ, ਪਰ ਫਿਰ ਵੀ ਲੋਕ ਦੀਵਾਲੀ ਦੇ ਮੌਕੇ ਦੇ ਉੱਤੇ ਖਰੀਦਦਾਰੀ ਜਿਹੜੀ ਹੈ ਜ਼ਰੂਰ ਕਰਦੇ ਆ। ਬਾਜ਼ਾਰ ਦੇ ਵਿੱਚ ਲੋਕ ਨਿਕਲੇ ਹੋਏ ਨੇ, ਖਰੀਦਦਾਰੀ ਕਰਨ ਆਏ ਨੇ।
ਕੋਸ਼ਿਸ਼ ਕਰ ਰਹੇ ਹੈ ਕਿ ਇੱਥੇ ਜਿਹੜੇ ਲੋਕ ਖਰੀਦਦਾਰੀ ਕਰ ਰਹੇ ਆ, ਜ਼ਿਆਦਾਤਰ ਅੱਜ ਦੇ ਦਿਨ ਨੂੰ ਦੀਵਾਲੀ ਅਤੇ ਧਨਤੇਰਸ ਨੂੰ ਦੇਖਦੇ ਹੋਏ ਜਿਹੜੀ ਹੈ ਖਰੀਦਦਾਰੀ ਕੀਤੀ ਜਾ ਰਹੀ ਹੈ, ਕਿਉਂਕਿ ਧਨਤੇਰਸ ਦੇ ਮੌਕੇ ਜਿੱਥੇ ਬਰਤਨਾਂ ਦੀ ਔਰ ਬੈੱਡ ਸ਼ੀਟ, ਚਾਦਰ, ਕਰਟਨਸ ਵਗੈਰਾ ਦੀ ਖਰੀਦਦਾਰੀ ਹੋ ਰਹੀ ਹੈ, ਉਹਨਾਂ ਥਾਵਾਂ ਤੇ ਹੀ ਜਿਹੜਾ ਤੁਹਾਨੂੰ ਕਸਟਮਰ ਦਿਖਾਈ ਦੇਗਾ। ਇੱਥੇ ਦੇਖੋ ਤੁਸੀਂ, ਬਰਤਨਾਂ ਦੀ ਦੁਕਾਨ ਹੈ ਔਰ ਇੱਥੇ ਵੀ ਜਿਹੜਾ ਬਰਤਨਾਂ ਦੀ ਖਰੀਦਦਾਰੀ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਧਨਤੇਰਸ ਅਤੇ ਦੀਵਾਲੀ ਦੇ ਮੌਕੇ ਇਹਨਾਂ ਚੀਜ਼ਾਂ ਨੂੰ ਹੀ ਪਹਿਲ ਦਿੱਤੀ ਜਾਂਦੀ ਹੈ। ਤਿਉਹਾਰ ਦੇ ਮੌਕੇ ਲੋਕ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਲਈ ਪਹੁੰਚੇ ਹੋਏ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਖਰੀਦਦਾਰੀ ਲਗਾਤਾਰ ਜਾਰੀ ਹੈ, ਪਰ ਕਿਤੇ ਨਾ ਕਿਤੇ ਤਿਉਹਾਰ ਦੇ ਨਾਲ ਜਿਹੜੀ ਜੁੜੀਆਂ ਹੋਈਆਂ ਚੀਜ਼ਾਂ ਨੇ, ਰਵਾਇਤਾਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਉਹ ਜ਼ਿਆਦਾਤਰ ਲੋਕ ਨਵੇਂ ਕੱਪੜੇ ਜਾਂ ਫਿਰ ਆਪਣੇ ਘਰ ਦੇ ਲਈ ਜ਼ਿਆਦਾ ਸਮਾਨ ਖਰੀਦਦੇ ਨੇ। ਕੀ ਹਾਲ ਚਾਲ ਵੀਰੇ ਜੀ?
ਬਹੁਤ ਵਧੀਆ, ਫਸਟ ਕਲਾਸ ਹੈ।
ਅੱਛਾ ਵੀਰੇ ਜੀ, ਅੱਜ ਬਾਜ਼ਾਰ ਪਹੁੰਚੇ ਹੋ, ਕਿਹੜੀ ਚੀਜ਼ ਦੀ ਖਰੀਦਦਾਰੀ ਕਰਨ ਲਈ ਅੱਜ ਸੋਚਿਆ?
ਖਰੀਦਦਾਰ ਵੀਰੇ, ਜਿਵੇਂ ਤੈਨੂੰ ਪਤਾ ਯਾਰ ਦੀਵਾਲੀ ਆ ਰਹੀ ਆ, Ludhiana ਹੱਬ ਆ ਇਹਨਾਂ ਚੀਜ਼ਾਂ ਦਾ, ਕੱਪੜੇ ਤੋਂ ਲੈ ਕੇ ਦੀਵਾਲੀ, ਜਿਵੇਂ ਧਨਤੇਰਸ ਹੋ ਗਿਆ, ਦੀਵਾਲੀ, ਬਾਕੀ ਸਾਡੇ ਘਰੇ ਫੰਕਸ਼ਨ ਆ ਰਿਹਾ, ਮੈਰਿਜ ਆ ਰਹੀ ਆ, ਜਿੰਨਾ ਸਮਾਨ ਆ ਜ਼ਰੂਰਤ ਦਾ ਹੁਣੀ ਇੱਕੋ ਵਾਰੀ ਸ਼ਾਪਿੰਗ ਕਰ ਲਈ ਅੱਜ ਟਾਈਮ ਕੱਢ ਕੇ। ਰੌਣਕਾਂ ਲੱਗੀਆਂ ਨੇ ਲੁਧਿਆਣੇ, ਪਰ ਅੱਗੇ ਵਾਲਾ ਮਾਹੌਲ ਹੈ ਨਹੀਂਗਾ ਜਿਹੜਾ ਅੱਗੇ ਹੁੰਦਾ ਸੀ। ਪਿਛਲੇ ਪੰਜ ਚਾਰ ਸਾਲਾਂ 'ਚ ਜਿਵੇਂ ਰੌਣਕਾਂ ਹੁੰਦੀਆਂ ਸੀਗੀਆਂ, ਭਰੇ ਹੁੰਦੇ ਸੀ ਬਾਜ਼ਾਰ, ਅੱਗੇ ਤਾਂ ਆਹ ਦਿਨਾਂ 'ਚ ਸਾਨੂੰ ਖੜ੍ਹਨ ਨੂੰ ਜਗ੍ਹਾ ਨਹੀਂ ਸੀ ਮਿਲਦੀ। ਹੁਣ ਤਾਂ ਮੈਨੂੰ ਲੱਗਦਾ ਸ਼ਨੀਵਾਰ ਐਤਵਾਰ ਵੀ ਇੱਥੇ ਕੋਈ ਐਡੀ ਗੱਲਬਾਤ ਰਹੀ ਨਹੀਂ, ਪਤਾ ਨਹੀਂ ਤਾਂ ਲੋਕਾਂ ਕੋਲੇ ਪੈਸਾ ਹੈ ਨਹੀਂਗਾ, ਮਾਰਕੀਟ 'ਚ ਪੈਸਾ ਨਹੀਂ ਘੁੰਮ ਰਿਹਾ, ਉਹਦੇ ਕਰਕੇ ਮਤਲਬ ਜੇਬਾਂ ਖਾਲੀ ਨੇ। ਜੇ ਕਿਸੇ ਨੇ ਦੋ ਜਾਂ ਚਾਰ ਸੂਟ ਲੈਣੇ ਨੇ, ਮਤਲਬ ਇੱਕ ਅੱਧੇ ਨਾਲ ਹੀ ਸਾਰਦਾ ਬੰਦਾ। ਮਹਿੰਗਾਈ।
ਵੀਰੇ ਜੀ, ਇਹ ਨਾ ਆਪਾਂ ਪਿਛਲੇ ਪੰਜ ਛੇ ਸਾਲ ਤੋਂ ਹੀ ਲਗਾਤਾਰ ਸੁਣਦੇ ਆ ਰਹੇ ਹਾਂ ਵੀ ਦੀਵਾਲੀ ਮੰਦੀ ਜਾ ਰਹੀ ਹੈ, ਮੰਦੀ ਜਾ ਰਹੀ ਹੈ। ਇਸ ਵਾਰ ਲੱਗਦਾ ਕਿ ਪੰਜਾਬ 'ਚ ਹੜ੍ਹਾਂ ਨੇ ਵੀ ਕਿਤੇ ਨਾ ਕਿਤੇ ਅਸਰ ਪਾਇਆ?
ਹਾਂ ਬਿਲਕੁਲ ਵੀਰੇ, ਬਿਲਕੁਲ। ਦੇਖ ਯਾਰ, ਜਦੋਂ ਹੜ੍ਹ ਆਏ ਨੇ ਲੋਕ ਮਾਨਸਿਕ ਰੋਗ ਤੇ ਵੀ ਟੁੱਟੇ ਨੇ, ਫਾਈਨੈਂਸ਼ਲੀ ਵੀ ਟੁੱਟੇ ਨੇਗੇ ਸਾਰੇ ਪਾਸੇ, ਪਰ ਪੰਜਾਬੀਆਂ ਨੇ ਫਿਰ ਵੀ ਹੱਲਾਸ਼ੇਰੀਆਂ ਦਿੱਤੀਆਂ ਨੇ। ਜਿੱਥੇ ਜਿੱਥੇ ਹੜ੍ਹ ਆਏ ਨੇ ਉਹਨਾਂ ਦੀ ਸਪੋਰਟ ਕੀਤੀ ਆ, ਬੇਸ਼ੱਕ ਆਪਣੇ ਲਈ ਕੁਝ ਨਾ ਕਰਨ ਪਰ ਉਹਨਾਂ ਲਈ ਪੂਰੀ ਦੁਨੀਆ ਨੇ ਯਾਰ ਸਪੋਰਟ ਕੀਤੀ ਆ। ਉਸ ਚੀਜ਼ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਹੈਗਾ ਵਾ ਮਾਹੌਲ ਦੀਵਾਲੀ ਦਾ ਡਾਊਨ ਹੀ ਆ, ਮਤਲਬ ਮੰਨ ਕੇ ਚੱਲੋ ਫਿਫਟੀ ਫਿਫਟੀ ਮੰਨ ਕੇ ਚੱਲੋ। ਆਉਣ ਵਾਲੇ ਦਿਨਾਂ 'ਚ ਹੋ ਸਕਦਾ ਹੋਰ ਵੀ ਮੰਦੀ ਵਾਲੀ ਇਹ ਸਾਰਾ ਨਹੀਂ, ਐਡੇ ਪੈਸੇ ਨਾ ਘੁੰਮਣ ਕਰਕੇ ਸਿਰਫ ਪਰੇਸ਼ਾਨੀਆਂ ਹੀ ਨੇ ਲੋਕਾਂ ਦੀਆਂ। ਤੁਸੀਂ ਦੁਕਾਨਾਂ ਤੇ ਦੇਖੋ, ਦੁਕਾਨਾਂ ਲੋਕ ਦੇਖਣ ਜ਼ਿਆਦਾ ਆ ਰਹੇ ਨੇ, ਲੈਣ ਵਾਲਾ ਕੁਝ ਨਹੀਂ ਦੇਖਿਆ। ਮੈਂ ਮੈਂ ਤਾਂ ਦੋ ਤਿੰਨ ਸੂਟ ਲੈ ਵੀ ਲਏ ਮੈਡਮ ਲਈ, ਜਿੱਥੇ ਤੁਸੀਂ ਮਰਜ਼ੀ ਦੇਖ ਲਓ, ਦੇਖਣ ਵਾਲੀ ਨਿਗੇ, ਕੋਈ ਕੱਢ ਨਹੀਂ ਰਿਹਾ ਪੈਸੇ ਜੇ।
ਕਾਰਨ ਕਿਤੇ ਇਹੀ ਹੈ ਵੀ ਆਪਾਂ ਰੇਟ ਜਿਹੜਾ ਕਿ ਪੁੱਛ ਲੈਂਦੇ ਆ ਨਾ ਵੀ ਮਹਿੰਗਾਈ
ਰੇਟ ਰੇਟ ਵੀਰੇ, ਰੇਟ ਕੁਛ ਕੁ ਇੱਕ ਮਹਿੰਗਾਈ ਵੀ ਆ, ਕੁਛ ਐ ਹੋ ਗਿਆ ਨਾ ਆਹ ਮਹੀਨੇ ਦੇ ਵਿੱਚ ਤਿਉਹਾਰ ਸਾਰੇ ਹੀ ਲਗਾਤਾਰ ਇਕੱਠੇ ਆ ਗਏ, ਇਕੱਠੇ ਆਉਣ ਕਰਕੇ ਨਾ ਜਿਵੇਂ ਇੱਕ ਤਰੀਕ ਦੁਸ਼ਹਿਰੇ ਤੋਂ ਲੈ ਕੇ ਤੁਸੀਂ ਅੱਜ ਤੱਕ ਮੰਨ ਕੇ ਚੱਲੋ, ਕੁਛ ਕੁ ਹੁਣ ਤਰੀਕਾਂ ਲਾਸਟ ਆ ਰਹੀਆਂ ਨੇ। ਲਾਸਟ ਤਰੀਕਾਂ ਦਾ ਬੰਦਾ ਕਹਿੰਦਾ ਆਟੇ ਦੀ ਥੈਲੀ ਵੀ ਦਸ ਕਿਲੋ ਦੀ ਜਗ੍ਹਾ ਪੰਜ ਕਿਲੋ ਹੀ ਲੈ ਲਓ। ਮੇਰੀ ਗੱਲ ਸਮਝਦੇ ਹੋ? ਮਹਿੰਗਾਈ ਕਰਕੇ ਅਗਲਾ ਕਹਿੰਦਾ ਜੇਬਾਂ ਖਾਲੀ ਹੁੰਦੀਆਂ ਨੇਗੀਆਂ, ਬਾਕੀ ਕਿਸ਼ਤਾਂ ਕੁਸ਼ਤਾਂ ਲੱਗੀਆਂ ਲੋਕਾਂ ਦੀਆਂ, ਬੈਂਕਾਂ ਦੀਆਂ, ਸਾਰਾ ਕੁਝ ਦੇਣ ਕਰਕੇ ਆਹ ਦਿਨਾਂ 'ਚ ਤਾਂ ਨੰਗ ਹੀ ਹੁੰਦੇ ਨੇ। ਜਿਹੜੇ ਕੋਈ ਪੰਜ ਚਾਰ ਸੌ, ਹਜ਼ਾਰ, ਦੋ ਹਜ਼ਾਰ ਜਿਹਦੇ ਕੋਲ ਜੇਬ 'ਚ ਬਚਦਾ, ਕਹਿੰਦਾ ਚਲੋ ਜਿੰਨਾ ਕੁ ਹੁੰਦਾ ਉਨਾ ਕੁ ਕਰ ਲਓ।
ਤਿਉਹਾਰ ਹੈ, ਰਵਾਇਤ ਤਾਂ ਆਪਾਂ ਜਿਹੜੀ ਹੈ ਪੁਗਾਣੀ ਪੁਗਾਣੀ ਹੈ।
ਉਹ ਤਾਂ ਪੁਗਾਣੀ ਆ ਜੀ, ਬਿਲਕੁਲ ਪੁਗਾਣੀ ਆ। ਬਾਕੀ ਰੱਬ ਸੁੱਖ ਰੱਖੇ, ਸ਼ਾਂਤੀ ਰੱਖੇ ਭਾਈ, ਸਾਰੇ ਪਰਿਵਾਰਾਂ ਨੂੰ ਦੀਵਾਲੀ ਵਧੀਆ ਮਨਾਉਣ ਦਾ ਮੌਕਾ ਦੇਵੇ, ਵੱਧ ਤੋਂ ਵੱਧ ਮਿਹਰ ਕਰੇ ਮਾਲਕ, ਇਹੀ ਕਹਿ ਸਕਦੇ ਆ ਭਰਾਵਾ।
ਅੱਛਾ ਭੈਣ ਜੀ, ਤੁਸੀਂ ਕੀ ਕੀ ਅੱਜ ਖਰੀਦਦਾਰੀ ਕਰਨ ਲਈ ਨਿਕਲੇ ਔਰ ਕੀ ਕੀ ਪਲਾਨ ਕੀਤਾ ਸੀਗਾ ਕਿ ਆਪਾਂ ਲੈਣਾ ਹੈ ਬਾਜ਼ਾਰੋਂ?
ਅਸੀਂ ਤਾਂ ਮੈਰਿਜ ਵਾਸਤੇ ਸ਼ੋਪਿੰਗ ਕਰਨ ਲਈ ਨਿਕਲੇ ਹਾਂ। ਸੂਟ ਵਗੈਰਾ ਕੋਈ ਵਧੀਆ ਤੋਂ ਵਧੀਆ ਮਿਲ ਜਾਣ ਬਸ।
ਹੋਰ ਜ਼ਿਆਦਾ ਇਸ ਤੋਂ ਵੱਧ।
ਅੱਛਾ, ਦੀਵਾਲੀ ਲਈ ਆਪਾਂ ਘਰ ਲਈ ਜਿਹੜਾ ਮੇਨ ਮਹੱਤਵ ਦਿੰਦੇ ਆ ਨਾ, ਜਿੱਦਾਂ ਧਨਤੇਰਸ ਆ ਜਾਂਦੀ, ਆਪਾਂ ਬਰਤਨ ਵਗੈਰਾ ਜਾਂ ਫਿਰ ਘਰ ਦੇ ਲਈ ਪਰਦੇ, ਬੈੱਡ ਸ਼ੀਟਸ ਵਗੈਰਾ ਲੈਂਦੇ ਆ, ਇਹ ਰਵਾਇਤ ਨਾਲ ਹੀ ਜਿਹੜੀਆਂ ਚੀਜ਼ਾਂ ਜੁੜ ਗਈਆਂ ਨੇ। ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਧਨਤੇਰਸ ਲਈ ਘਰ ਲਈ ਆਪਾਂ ਖਰੀਦ ਸਕਦੇ ਹਾਂ?
ਤਾਂ ਮੈਂ ਤੁਹਾਨੂੰ ਦੱਸਦਾ ਸੀ, ਸੋਚਿਆ ਸੀਗਾ ਜੀ, ਦੇਖੋ ਜੋ ਸੱਚ ਆ, ਬਹੁਤ ਝੂਠ ਤਾਂ ਨਹੀਂ ਕਹਿ ਸਕਦੇ, ਧਨਤੇਰਸ ਲਈ ਸੋਚਿਆ ਸੀਗਾ ਵੀ ਚਲੋ ਮੈਡਮ ਨੂੰ ਇੱਕ ਚਾਂਦੀ ਦੀਆਂ ਪਾਇਲਾਂ ਵਗੈਰਾ ਬਣਵਾ ਦਾਂਗੇ, ਪਰ ਜਦੋਂ ਗੋਲਡ ਜੁਐਲਰੀ ਸ਼ਾਪ ਤੇ ਗਏ ਆ ਯਾਰ, ਉੱਥੋਂ ਰੋਡ ਸੁਣ ਕੇ ਮੁੜੇ ਇਸ ਤੋਂ।
ਜੀ ਹਾਂ,
ਮੈਂ ਕਿਹਾ ਯਾਰ ਉਹਨਾਂ ਨੇ ਰੇਟ ਹੀ ਇਹੋ ਜਿਹਾ ਦੱਸਤਾ, ਚਾਂਦੀ ਦਾ ਰੇਟ ਇੰਨਾ ਉੱਚਾ ਹੋਇਆ ਹੋਇਆ ਵਾ, ਸੋਚ ਮੁੜੇ ਆਏ।
ਤਾਂ
ਮੈਂ ਕਿਹਾ ਨਹੀਂ ਭਰਾ, ਦੇਖ ਬੱਸ ਤੋਂ ਬਾਹਰ ਹੋਈਆਂ ਨੇ ਚੀਜ਼ਾਂ ਅੱਜ ਕੱਲ੍ਹ।
ਅੱਗੇ ਤਾਂ ਸੋਨਾ ਆਪਾਂ ਖਰੀਦਦੇ ਸੀ ਧਨਤੇਰਸ ਦੇ ਉੱਤੇ।
ਗੋ ਬਿਲਕੁਲ ਜੀ ਬਿਲਕੁਲ, ਸੋਨਾ ਹੁੰਦਾ ਚਾਂਦੀ ਨਹੀਂ ਖਰੀਦ ਸਕਦਾ ਯਾਰ। ਇੰਨੇ ਇੰਨੇ ਮੈਂ ਕਹਿੰਦਾ ਕਾਫੀ ਪੈਸੇ ਪੈ ਗਏ ਇਹਦੇ 'ਚ, ਮੈਨੂੰ ਲੱਗਦਾ ਸੱਠ ਸੱਤਰ ਹਜ਼ਾਰ ਰੁਪਏ ਤੇਜ਼ ਦੱਸ ਰਹੇ ਨੇ। ਜ਼ਿਆਦਾ ਤਾਂ ਮੈਨੂੰ ਨੌਲੇਜ ਹੈ ਨਹੀਂ ਵੀਰੇ ਸ਼ੇਅਰ ਮਾਰਕੀਟ ਦੀ, ਪਰ ਮਤਲਬ ਡਬਲ ਦੇ ਕਰੀਬ ਹੀ ਕਹਿ ਰਹੇ ਨੇ। ਜਿਹੜੀ ਚਾਂਦੀ ਇੰਨੀ ਤੇਜ਼ ਹੋਈ ਆ ਵੀ ਹਰ ਬੰਦੇ ਦੇ ਲੈਣੇ ਬੱਸ ਦੀ ਗੱਲ ਹੈ ਨਹੀਂ ਗੀ, ਮੈਨੂੰ ਨਹੀਂ ਲੱਗਦਾ ਹਰ ਬੰਦਾ ਅਫੋਰਡ ਕਰ ਸਕਦਾ ਵਾ। ਜਿੰਨੀ ਕੁ ਬੰਦੇ ਦੀ ਗੁੰਜਾਇਸ਼ ਆ, ਉਹ ਬੰਦਾ ਆਪਣੇ ਲੈਵਲ ਦੇ ਹਿਸਾਬ ਨਾਲ ਕਰੀ ਜਾਂਦਾ ਵਾ। ਦੇਖੋ ਜੀ, ਅਸੀਂ ਵੀ ਗਏ ਸੀ ਪਰ ਲੈ ਨਹੀਂ ਸਕੇ, ਸਿੱਧੀ ਜੀ ਗੱਲ ਆ, ਕੋਈ ਝੂਠ।
ਬਿਲਕੁਲ ਬਿਲਕੁਲ, ਹਰੇਕ ਦਾ ਲੇਕਿਨ ਤਿਉਹਾਰ ਦੇ ਉੱਤੇ ਰਵਾਇਤ ਜ਼ਰੂਰ ਹੈਗੀ ਹੈ ਨਾ ਕਿ ਆਪਾਂ ਘਰ ਦੇ ਲਈ ਜਿਹੜੀਆਂ ਚੀਜ਼ਾਂ ਲੈ ਲਈਏ, ਚਾਹੇ ਉਹ ਬਰਤਨ ਹੋਣ। ਅੱਜ ਕੱਲ੍ਹ ਦੀ ਅਗਰ ਮੈਂ ਗੱਲ ਕਰਾਂ ਤਾਂ ਤਾਂਬੇ ਔਰ ਪਿੱਤਲ ਦੇ ਬਰਤਨਾਂ ਦੀ ਰਵਾਇਤ ਜ਼ਿਆਦਾ ਕਰ। ਤੁਸੀਂ ਅਗਰ ਘਰ ਲਈ ਪ੍ਰੈਫਰ ਕਰੋ ਤਾਂ ਕਿਹੜੀ ਚੀਜ਼ ਜਿਹੜੀ?
ਤਾਂਬੇ ਦੀ ਲੈ ਕੇ ਜਾਵਾਂਗੇ।
ਤਾਂਬੇ ਦੀ ਹੈ ਨਾ।
ਹਾਂਜੀ।
ਅੱਛਾ, ਸੋਨਾ ਇੰਨਾ ਜ਼ਿਆਦਾ ਮਹਿੰਗਾ ਹੋ ਗਿਆ, ਲੱਗਦਾ ਕਿ ਆਮ ਲੋਕ ਅਫੋਰਡ ਕਰ ਪਾਣਗੇ?
ਨਹੀਂ ਨਹੀਂ, ਸੋਨਾ ਤੇ ਬਹੁਤ ਮਹਿੰਗਾ ਹੈ, ਸੋਨਾ ਨਹੀਂ ਹੈ।
ਅੱਛਾ, ਤੁਸੀਂ ਪਾਰਟਿਕੂਲਰ ਕਿਹੜੀਆਂ ਕਿਹੜੀਆਂ ਚੀਜ਼ਾਂ ਅੱਜ ਖਰੀਦ ਕੇ ਲੈ ਕੇ ਚੱਲੇ?
ਅਸੀਂ ਤਾਂ ਸੂਟ ਲੈ ਕੇ ਆਏ ਹਾਂ।
ਪੰਜਾਬੀ ਸੂਟ, ਠੀਕ।
ਹਾਂਜੀ।
ਸਾਡੇ ਤਾਂ ਵੀਰੇ ਮੈਂ ਤੁਹਾਨੂੰ ਦੱਸਦਾ, ਫੰਕਸ਼ਨ ਕਰਕੇ ਦੇਖੋ ਜੋ ਸੱਚ ਆ, ਗੋਲਡ ਤਾਂ ਦੇਣਾ ਬਹੁਤ ਦੂਰ ਦੀ ਗੱਲ ਹੋ ਗਈ। ਅਸੀਂ ਤਾਂ ਸਿੱਧੀ ਗੱਲਾਂ ਕਰਨ ਲੱਗੇ ਫੰਕਸ਼ਨ ਦੇ ਉੱਤੇ ਵੀ ਭਾਈ ਦੇਖ ਸਾਡੇ ਕੋਲ ਤਾਂ ਆਹ ਕੁਛ ਆ, ਤੁਸੀਂ ਆਪੀ ਜੋ ਮਰਜ਼ੀ ਖਰੀਦੋ। ਮੁੰਡੇ ਵਾਲਿਆਂ ਨੂੰ ਸਿੱਧੇ ਕਹਿੰਦੇ ਆ ਵੀ ਜੋ ਮਰਜ਼ੀ ਖਰੀਦੋ ਨਾ ਖਰੀਦੋ, ਅਸੀਂ ਆਹ ਲਾ ਸਕਦੇ ਹਾਂ, ਤੁਸੀਂ ਵੱਧ ਕਰੋ ਘੱਟ ਕਰੋ, ਤੁਹਾਨੂੰ ਆਹ ਸਿੱਧੀ ਜੀ ਗੱਲ ਆਹ ਦੇ ਸਕਦੇ ਹਾਂ ਭਾਈ, ਤੁਸੀਂ ਗੋਲਡ ਖਰੀਦੋ, ਤੁਸੀਂ ਡਾਇਮੰਡ ਖਰੀਦੋ, ਤੁਸੀਂ ਗੱਡੀ ਖਰੀਦੋ, ਜਿੰਨੀ ਕੁ ਸਾਡੀ ਔਕਾਤ ਅਸੀਂ ਉਹ ਦੇ ਸਕਦੇ ਹਾਂ, ਇੰਨਾ ਕੁ ਲਾ ਸਕਦੇ ਹਾਂ।
ਇਹਦੇ ਨਾਲ ਕਿਤੇ ਨਾ ਕਿਤੇ ਤਿਉਹਾਰਾਂ ਦੀ ਰੌਣਕ ਥੋੜੀ ਜਿਹੀ ਫਿੱਕੀ ਨਹੀਂ ਹੋਗੀ?
ਬਹੁਤ ਜ਼ਿਆਦਾ ਵੀਰੇ, ਮੈਂ ਤੁਹਾਨੂੰ ਕਹੀ ਤਾਂ ਨਾ, ਲੁਧਿਆਣੇ ਮੈਂ ਘੰਟਾ ਘਰ ਚੌਂਕ ਦੇ ਵਿੱਚ ਖੜਾ ਵਾਂ, ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਹੁੰਦੀ। ਜਿਵੇਂ ਪੰਜਾਬੀ 'ਚ ਕਹਿੰਦੇ ਨੇ ਬੰਦੇ ਤੇ ਬੰਦਾ ਚੜਿਆ ਹੁੰਦਾ, ਗੱਲਬਾਤ ਹੀ ਹੈ ਨਹੀਂ ਕੁਛ, ਸੁੰਨੇ ਪਏ ਨੇ ਰੋਡ ਸਾਰੇ ਸੁੰਨੇ ਪਏ ਨੇ ਯਾਰ, ਦੁਕਾਨਦਾਰ ਵਿਚਾਰੇ ਵਿਹਲੇ ਬੈਠੇ ਨੇ। ਉੱਧਰ ਮਾਰੋ ਵੀਰ ਵੱਲ ਕੈਮਰਾ, ਸਾਰੀ ਮਾਰਕੀਟ 'ਚ ਇੱਕ ਵਾਰੀ ਕੈਮਰਾ ਦਿਖਾ ਮੇਰਾ ਭਰਾ।
ਬਿਲਕੁਲ, ਇੱਧਰ ਦੇਖੋ ਤੁਸੀਂ ਮਾਰਕੀਟ ਜਿਹੜੀ ਹੈ, ਹਾਲਾਂਕਿ ਕੁਛ ਇੱਥੇ ਫੁੱਟ ਰੋਲਸ ਆਪਾਂ ਨੂੰ ਦਿਖ ਰਹੇ ਆ, ਪਰ ਜਿੱਦਾਂ ਵੀਰਾ ਜੀ ਨੇ ਦੱਸਿਆ ਕਿ ਜ਼ਿਆਦਾਤਰ ਲੋਕ ਦੇਖ ਰਹੇ ਨੇ, ਬਜਟ ਦੇ ਅਕੋਰਡਿੰਗ ਜਿਹੜੀ ਹੈ ਖਰੀਦਦਾਰੀ ਕਰ ਰਹੇ। ਇਦਾਂ ਹੀ ਹੈ ਵੀਰਾ ਜੀ?
ਬਿਲਕੁਲ ਵੀਰੇ ਬਿਲਕੁਲ, ਪੈਸਾ ਨਾ ਘੁੰਮਣ ਕਰਕੇ ਮਾਰਕੀਟ 'ਚ ਲੋਕਾਂ ਕੋਲੇ ਪੈਸਾ ਹੈ ਨਹੀਂਗਾ, ਬਸ ਜਿੰਨੀ ਕੁ ਗੁੰਜਾਇਸ਼ ਆ ਬੰਦਾ ਉਨਾ ਕੀ ਲਈ ਜਾਂਦਾ। ਦੇਖੋ ਅਗਲਾ ਕਹਿੰਦਾ ਤਿਉਹਾਰ ਸਾਡਾ ਫਿੱਕਾ ਵੀ ਨਾ ਜਾਵੇ, ਤਿਉਹਾਰ ਦਾ ਤਿਉਹਾਰ ਵੀ ਮਨਾਇਆ ਜਾਵੇ। ਠੀਕ ਹੈ ਜੀ, ਬਹੁਤ ਮਿਹਰਬਾਨੀ ਵੀਰੇ, ਜਿਉਂਦੇ ਰਹੋ।
ਤੇ ਬਿਲਕੁਲ ਦੀਵਾਲੀ ਦੀਆਂ ਜਿੱਥੇ ਵੀਰਾ ਜੀ ਉਹਨਾਂ ਨੇ ਮੁਬਾਰਕਾਂ ਦਿੱਤੀਆਂ, ਉੱਥੇ ਹੀ ਨਾਲ ਹੀ ਇਹ ਵੀ ਦੱਸਿਆ ਹੈਗਾ ਕਿ ਦੀਵਾਲੀ ਦੇ ਮੌਕੇ ਦੇ ਉੱਤੇ ਬਾਇੰਗ ਪਾਵਰ ਕਿਤੇ ਨਾ ਕਿਤੇ ਜ਼ਰੂਰ ਘੱਟ ਹੋਈ ਹੈ, ਲੋਕਾਂ ਦੀ ਖਰੀਦਦਾਰੀ ਜਿਹੜੀ ਹੈ ਉਹ ਲੋਕ ਘੱਟ ਕਰ ਰਹੇ ਨੇ। ਅਗਰ ਦੁਕਾਨਦਾਰਾਂ ਨਾਲ ਗੱਲਬਾਤ ਕਰ ਲਈਏ ਤਾਂ ਹਾਲਾਤ ਕੀ ਹੈ? ਵੀਰਾ ਜੀ, ਬਾਜ਼ਾਰ ਦੇ ਕੀ ਹਾਲਾਤ ਹੈ?
ਬਾਜ਼ਾਰ ਦੇ ਹੁਣ ਅੱਗੇ ਨਾਲੋਂ ਵਧੀਆ ਹਾਲਾਤ ਨੇ ਭਾਜੀ।
ਠੀਕ ਹੈ, ਥੋੜਾ ਜਿਹਾ ਸੁਧਰਿਆ?
ਫੋਰ ਵੀਲਰ ਬੰਦ ਕਰਤੀ, ਬਹੁਤ ਵਧੀਆ ਗੱਲ ਹੈ ਮੈਂ ਕਹਿੰਦਾ।
ਨਹੀਂ, ਮੈਂ ਗਾਹਕਾਂ ਦੀ ਗੱਲ ਕਰ ਰਿਹਾ ਸੀ, ਤਿਉਹਾਰਾਂ ਦੇ ਉੱਤੇ ਗਾਹਕ ਨਿਕਲਿਆ ਜਾਂ ਹਲੇ ਵੀ ਕੁਝ ਮੰਦਾ ਥੋੜਾ ਜਿਹਾ?
ਹੁਣ ਭਾਜੀ ਬਹੁਤ ਫਰਕ ਹੈ, ਅੱਸੀ ਪਰਸੈਂਟ ਫਰਕ ਹੋ ਗਿਆ ਕੰਮ ਦਾ।
ਹਾਂਜੀ, ਕੰਮ ਫਰਕ ਪੈ ਗਿਆ ਭਾਜੀ।
ਇੰਨਾ ਫਰਕ ਪੈ ਗਿਆ? ਬਿਲਕੁਲ,
ਤਿਉਹਾਰਾਂ ਦੇ ਦਿਨ ਨਾ ਬਹੁਤ ਵਧੀਆ ਹੁਣ ਕੰਮ ਦਾ ਰਿਸਪਾਂਸ ਮਿਲ ਰਿਹਾ ਵਾ, ਬਹੁਤ ਵਧੀਆ।
ਤਿਉਹਾਰਾਂ ਦੇ ਉੱਤੇ ਸਭ ਦੇ ਕੰਮ ਚੱਲਣੇ ਚਾਹੀਦੇ ਨੇ, ਕਿਉਂਕਿ ਬਾਜ਼ਾਰ ਦੇ ਵਿੱਚ ਜਦੋਂ ਲੋਕ ਸ਼ਾਪਿੰਗ ਕਰਨ ਲਈ ਆਉਣ ਤਾਂ ਉਮੀਦ ਇਹੀ ਹੁੰਦੀ ਹੈ ਦੁਕਾਨਦਾਰਾਂ ਨੂੰ ਵੀ। ਭੈਣ ਜੀ, ਬਾਜ਼ਾਰ ਦੇ ਵਿੱਚ ਕੀ ਕੀ ਚੀਜ਼ ਅੱਜ ਖਰੀਦਣ ਲਈ ਪਹੁੰਚੇ ਹੋ? ਕੀ ਦੀਵਾਲੀ ਔਰ ਧਨਤੇਰਸ ਨੂੰ ਕੀ ਲੈ ਕੇ ਜਾਓਗੇ ਘਰੇ?
ਅਸੀਂ ਸੂਟ ਲੈ ਕੇ ਜਾ ਰਹੇ ਹਾਂ ਜੀ ਕੁੜੀਆਂ ਦੇ।
ਅੱਛਾ, ਪੰਜਾਬੀ ਸੂਟ ਹੈ।
ਹਾਂਜੀ, ਅਸੀਂ ਪੰਜਾਬੀ ਮੋਹਾਲੀ ਤੋਂ ਆਏ ਹਾਂ ਅਸੀਂ।
ਅੱਛਾ, ਮੋਹਾਲੀ ਤੋਂ ਇੱਥੇ ਲੁਧਿਆਣੇ।
ਮੋਹਾਲੀ ਤੋਂ ਆਏ ਹਾਂ, ਹਾਂਜੀ।
ਤੁਹਾਡਾ ਤਾਂ ਮੋਹਾਲੀ ਸ਼ਹਿਰ ਬਹੁਤ ਫੇਮਸ ਹੈ ਖਰੀਦਦਾਰੀ।
ਨਹੀਂ, ਲੁਧਿਆਣੇ ਤੋਂ ਆਉਂਦੇ ਹਾਂ ਜੀ ਅਸੀਂ ਲੈਣ, ਇੱਥੋਂ ਆਉਂਦੇ ਹਾਂ, ਹਾਂਜੀ।
ਅੱਛਾ, ਚੌੜਾ ਬਾਜ਼ਾਰ ਪਸੰਦ ਹੈ ਖਰੀਦਦਾਰੀ ਲਈ?
ਹਾਂਜੀ, ਫਿਲਹਾਲ ਤਾਂ ਠੀਕ ਹੈ, ਲੈ ਲਏ ਕੁਝ ਸੂਟ, ਅਸੀਂ ਸ਼ਾਪਿੰਗ ਕਰ ਲਈ ਹੈ।
हाँ जी गुड़िया, क्या हाल है बेटा आपका? क्या नाम है?
सुखमन।
क्या बात है, बहुत खुश सुखमन। अच्छा, क्या खरीदोगे आज आप बेटा?
मैं अपने लिए
ਸਰਦੀਆਂ ਵਾਲੇ ਕੱਪੜੇ ਲੈਣ ਆਏ।
हाँ, क्या खरीदोगे बताओ?
टॉय।
ਟੋਏ ਇਹ ਤਾਂ ਖਿਡੌਣੇ ਮੈਂ ਮੰਗੂ।
ਹਾਂਜੀ, ਸਰਦੀਆਂ ਦੇ ਕੱਪੜੇ ਲੈਣ ਆਏ ਹਾਂ ਫਿਲਹਾਲ ਅਸੀਂ, ਹਾਂਜੀ, ਸਟਾਰਟਿੰਗ।
ਅੱਛਾ, ਦੀਵਾਲੀ ਔਰ ਉਹਦੇ ਲਈ ਵੀ ਕੁਝ ਕਰ।
ਹਾਂਜੀ, ਦੋਨੋਂ ਸ਼ਾਪਿੰਗ ਹੋ ਜਾਏਗੀ ਨਾ, ਦੀਵਾਲੀ ਦੀ ਸ਼ਾਪਿੰਗ ਵੀ ਹੋ ਜਾਏਗੀ, ਨਾਲ ਸਰਦੀਆਂ ਦੇ ਕੱਪੜੇ ਵੀ ਲਏ ਜਾਣ।
ਅੱਛਾ, ਇੱਕ ਅਗਰ ਕੋ ਜਵਾਬ ਦੇਣਾ ਚਾਹੋ, ਇਸ ਵਾਰ ਦੀਵਾਲੀ ਮੰਦੀ ਹੈ, ਮਹਿੰਗਾਈ ਹੈ ਜਾਂ ਕਿੱਦਾਂ?
ਹਾਂ, ਮਹਿੰਗਾਈ ਲੱਗ ਰਹੀ ਹੈ, ਇਹ ਚੀਜ਼ ਫੀਲ ਹੋ ਰਿਹਾ ਬਾਜ਼ਾਰ 'ਚ ਆ ਕੇ ਸਾਨੂੰ ਅੱਜ। ਹਾਂਜੀ ਹਾਂਜੀ, ਸਾਰੀ ਚੀਜ਼ਾਂ ਮਹਿੰਗੀਆਂ ਨੇ, ਕੱਪੜੇ ਵੀ ਬਹੁਤ ਰੇਟ ਹਾਈ ਹੋਇਆ ਪਿਆ, ਸ਼ੂਅ ਲੈਣੇ ਸੀ ਬੱਚਿਆਂ ਦੇ, ਉਹਦੇ ਵੀ ਚਾਰਜਿਸ ਬਹੁਤ ਜ਼ਿਆਦਾ ਅਪ ਹੋਏ ਪਏ ਨੇ। ਹਾਂਜੀ।
ਤਾਂ ਚਾਰजेस ਕਿਤੇ ਨਾ ਕਿਤੇ ਅਪ ਹੈ ਔਰ ਇਸੇ ਕਾਰਨ ਥੋੜੀ ਜੀ ਥੋੜੀ ਜੀ ਕਿਤੇ ਨਾ ਕਿਤੇ ਮਹਿੰਗਾਈ ਜਿਹੜੀ ਹੈ ਦਿਖਾਈ ਦੇ ਰਹੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਖਰੀਦਦਾਰੀ ਜ਼ਰੂਰ ਕਰਨ ਲਈ ਪਹੁੰਚ ਰਹੇ ਹੈ, ਪਰ ਕਿਤੇ ਨਾ ਕਿਤੇ ਮਹਿੰਗਾਈ ਦਾ ਅਸਰ ਵੀ ਬਾਜ਼ਾਰ ਦੇ ਉੱਤੇ ਦਿਖਾਈ ਦੇ ਰਿਹਾ ਹੈ। ਇੱਥੇ ਜਿਹੜੇ ਲੋਕ ਨੇ, ਇਹਨਾਂ ਨਾਲ ਗੱਲਬਾਤ ਕਰਦੇ ਰਵਾਂਗੇ ਕਿ ਕੀ ਅਸਰ ਦਿਖ ਰਿਹਾ ਹੈ ਔਰ ਕੀ ਕੀ ਤਿਆਰੀਆਂ ਜਿਹੜੀਆਂ ਨੇ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਖਾਸ ਕਰਕੇ ਦੀਵਾਲੀ ਦੇ ਮੌਕੇ ਦੇ ਉੱਤੇ। ਵੀਰੇ ਜੀ, ਕਿਸ ਤਰ੍ਹਾਂ ਲੱਗ ਰਹੀ ਦੀਵਾਲੀ? ਕੁਝ ਅਸਰ ਦਿਖ ਰਿਹਾ ਹੈ, ਗਾਹਕ ਨਿਕਲਿਆ ਹੈ ਜਾਂ ਬਾਜ਼ਾਰ ਹਲੇ ਵੀ ਠੰਡਾ ਹੈ?
ਬਾਜ਼ਾਰ ਹਾਲੇ ਵੀ ਠੰਡਾ ਹੈ ਜੀ, ਇੰਨਾ ਜ਼ਿਆਦਾ ਅਸਰ ਨਹੀਂ ਦਿਖ ਰਿਹਾ ਜੀ।
ਹਨਾ?
ਹਾਂਜੀ
ਅੱਛਾ, ਇਹਦਾ ਕਾਰਨ ਕਿਤੇ ਨਾ ਕਿਤੇ ਹੜ੍ਹ ਜਾਂ ਮਹਿੰਗਾਈ ਲੱਗਦਾ?
ਹਾਂਜੀ ਹਾਂਜੀ ਹੜ੍ਹ ਲੱਗ ਰਿਹਾ ਜੀ ਇਹਦਾ ਕਾਰਨ।
ਹੜ੍ਹ ਦਾ ਕਾਰਨ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਕੀ ਲੱਗਦਾ ਕਿ ਹੁਣ ਤਿਉਹਾਰ ਨੇੜੇ ਨੇ, ਦੋ ਤਿੰਨ ਦਿਨ ਰਹਿ ਗਏ ਦੀਵਾਲੀ ਨੂੰ, ਕੁਝ ਦਿਖੂਗਾ, ਅਸਰ ਦਿਖੂ ਬਾਜ਼ਾਰ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਦਿਖੂਗਾ ਜੀ ਆਨੇ ਵਾਲੇ ਟਾਈਮ ਵਿੱਚ।
ਤਾਂ ਬਾਜ਼ਾਰ ਦੇ ਵਿੱਚ ਫਿਲਹਾਲ ਗਾਹਕ ਜਿਹੜੇ ਨੇ ਖਰੀਦਦਾਰੀ ਕਰਨ ਲਈ ਜ- ਜ਼ਰੂਰ ਪਹੁੰਚ ਰਹੇ ਆ, ਲੇਕਿਨ ਕਿਤੇ ਨਾ ਕਿਤੇ ਮਹਿੰਗਾਈ ਜਿਹੜਾ ਉਹ ਅਸਰ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਮਹਿੰਗਾਈ ਦੇ ਕਾਰਨ ਲੋਕ ਦੀਵਾਲੀ ਅਤੇ ਧਨਤੇਰਸ ਦੇ ਮੌਕੇ ਦੇ ਉੱਤੇ, ਜਿੱਥੇ ਤੁਹਾਨੂੰ ਦੱਸਿਆ ਕਿ ਘਰ ਦੇ ਲਈ ਲੋਕ ਜ਼ਿਆਦਾ ਖਰੀਦਦਾਰੀ ਕਰਦੇ ਆ, ਚਾਹੇ ਉਹ ਘਰ ਦੇ ਲਈ ਪਰਦੇ ਹੋਣ, ਬੈੱਡ ਸ਼ੀਟਸ ਹੋਣ, ਪਿੱਲੋ ਕਵਰ ਹੋਣ, ਇਸ ਤਰ੍ਹਾਂ ਦੀਆਂ ਚੀਜ਼ਾਂ, ਉੱਥੇ ਹੀ ਧਨਤੇਰਸ ਦੇ ਮੌਕੇ ਦੇ ਉੱਤੇ ਵੈਸੇ ਤਾਂ ਰਿਵਾਇਤ ਸੋਨਾ ਖਰੀਦਣ ਦੀ ਹੈ, ਅੱਗੇ ਤਾਂ ਸੋਨੇ ਦੇ ਬਰਤਨ ਖਰੀਦੇ ਜਾਂਦੇ ਸੀ, ਪਰ ਹੁਣ ਤਾਂਬੇ ਅਤੇ ਪਿੱਤਲ ਦੇ ਬਰਤਨ ਜਿਹੜੇ ਨੇ, ਰਵਾਇਤ ਹੈ ਇੱਕ, ਉਹ ਜਿਹੜੇ ਆ ਖਰੀਦੇ ਜਾ ਰਹੇ ਹੈਗੇ ਆ। ਗੱਲਬਾਤ ਕਰ ਲੈਣੇ ਲੋਕਾਂ ਦੇ ਨਾਲ। ਭੈਣ ਜੀ, ਬਰਤਨ ਖਰੀਦੇ ਥੋੜੇ ਜਿਹੇ ਦੇਖੇ?
ਹਾਂਜੀ, ਖਰੀਦ ਲੈ।
ਅੱਛਾ, ਉਹ ਦੀਵਾਲੀ ਦੇ ਮੌਕੇ ਤੇ ਧਨਤੇਰਸ ਆਪਾਂ ਜ਼ਿਆਦਾਤਰ ਜ਼ਰੂਰ ਸੁਣਦੇ ਸੀਗੇ, ਹਾਂਜੀ, ਖਰੀਦਦੇ ਸੀ ਨਾ, ਅੱਗੇ ਸੋਨਾ ਖਰੀਦਦੇ ਸੀ, ਪਰ ਹੁਣ ਜਿਹੜਾ ਸ- ਅ, ਪਿੱਤਲ ਤੇ ਤਾਂਬੇ ਦੇ ਹੀ ਬਰਤਨ ਰਹਿ ਗਏ।
ਹਾਂਜੀ ਹਾਂਜੀ, ਹੁਣ ਤਾਂ ਪਿੱਤਲ ਭਾਂਡੇ ਵਰਤੋਂ ਚ ਰਹਿ ਗਏ, ਹੋਰ ਸੋਨਾ ਸਾਰਾ ਤਾਂ ਬਹੁਤ ਦੂਰ ਦੀ ਗੱਲ ਆ।
ਅੱਛਾ, ਮਹਿੰਗਾਈ ਕਿੰਨੀ ਕੁ ਲੱਗੀ ਹੈ? ਮਹਿੰਗਾ ਅੱਛਾ, ਮਹਿੰਗਾਈ ਕਿੰਨੀ ਕੁ ਲੱਗ ਰਹੀ ਹੈਗੀ ਤੁਹਾਨੂੰ?
ਮਹਿੰਗਾਈ ਬਹੁਤ ਅੱਗੇ ਨਾਲੋਂ ਜ਼ਿਆਦੇ ਆ।
ਫਰਕ ਪਿਆ ਤਿਉਹਾਰ 'ਚ?
ਬਹੁਤ ਬਹੁਤ।
ਅੱਛਾ, ਕਿਸ ਤਰ੍ਹਾਂ ਲੱਗ ਰਿਹਾ ਜੀ, ਮਹਿੰਗਾਈ ਦਾ ਅਸਰ ਦਿਖ ਰਿਹਾ ਬਾਜ਼ਾਰ 'ਚ? ਅੱਛਾ, ਕੀ ਕੀ ਤਿਆਰੀਆਂ ਵੈਸੇ ਕਰ ਰਹੇ ਹੋ ਦੀਵਾਲੀ ਦੇ ਉੱਤੇ?
ਹਾਂਜੀ।
ਅੱਜ ਬਾਜ਼ਾਰ 'ਚ ਆਏ ਹੋ, ਕੀ ਕੀ ਸਪੈਸ਼ਲ ਖਰੀਦਣ ਲਈ ਪਹੁੰਚੇ?
ਰਹਿਣ ਦੇ ਭਈਆ, ਮੇਰੇ ਪਹਿਲਾਂ ਕੈਮਰਾ ਨਾ।
ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਪਹੁੰਚੇ ਲੋਕ ਕਿਤੇ ਨਾ ਕਿਤੇ ਮਹਿੰਗਾਈ ਦਾ ਅਸਰ ਜ਼ਰੂਰ ਦੇਖ ਰਹੇ ਹੈ, ਪਰ ਦੀਵਾਲੀ ਅਤੇ ਧਨਤੇਰਸ ਦੇ ਮੌਕੇ ਜੋ ਰਵਾਇਤਾਂ ਬਣੀਆਂ ਹੋਈਆਂ ਨੇ, ਉਹ ਵੀ ਜਿਹੜੀਆਂ ਨਿਭਾਉਣੀਆਂ ਜ਼ਰੂਰੀ ਹੈ। ਹਾਲਾਂਕਿ ਜਿਸ ਤਰ੍ਹਾਂ ਅ, ਲੋਕਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਇਹੀ ਹੈ ਕਿ ਚੀਜ਼ਾਂ ਜ਼ਿਆਦਾ ਮਹਿੰਗੀਆਂ ਹੋਣ ਕਰਕੇ ਸ਼ਾਪਿੰਗ ਜਿਹੜੀ ਹੈ ਘੱਟ ਕੀਤੀ ਜਾ ਰਹੀ ਹੈ, ਪਰ ਰਵਾਇਤੀ ਤੌਰ ਦੇ ਉੱਤੇ ਅ, ਬਰਤਨ ਅਤੇ ਘਰ ਦੇ ਸਾਜ਼ ਸਮਾਨ ਦਾ ਅ, ਜਿਹੜੀ ਚੀਜ਼ਾਂ ਨੇ, ਉਹਨਾਂ ਦੀ ਖਰੀਦਦਾਰੀ ਦੀ ਪਹਿਲ ਦਿੱਤੀ ਜਾ ਰਹੀ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.